ਸਤਿਨਾਮ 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 ਜੀ। ਵਾਹਿਗੁਰੂ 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 ਜੀ।
ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤ rarasahib ਦੀ ਪਾਵਨ ਪਵਿੱਤਰ ਧਰਤੀ ਨੂੰ ਨਤਮਸਤਕ ਹੋਣ ਵਾਸਤੇ ਪਹੁੰਚੀ ਹੈ। ਪਿਛਲੀ ਇੱਕੀ ਤਰੀਕ ਤੋਂ ਲੈ ਕੇ ਮਹਾਂਪੁਰਖਾਂ ਦੀ ਯਾਦ ਦੇ ਅੰਦਰ ਸਮਾਗਮ ਚੱਲ ਰਹੇ ਨੇ। ਇੱਕੀ ਤੋਂ ਲੈ ਕੇ ਤੇਈ ਤਰੀਕ ਤੱਕ ਰਾਤ ਦੇ Diwan ਸਜਦੇ ਸਨ ਔਰ ਫਿਰ ਚੌਵੀ ਤਰੀਕ ਤੋਂ ਲੈ ਕੇ ਜਿੱਦਾਂ ਮਹਾਂਪੁਰਖਾਂ ਦੀ ਯਾਦ ਦੇ ਵਿੱਚ ਅਖੰਡ ਪਾਠ ਸਾਹਿਬ ਪ੍ਰਾਰੰਭ ਹੋਏ, ਚੌਵੀ ਤਰੀਕ ਸਾਰਾ ਦਿਨ ਅੱਧੀ ਰਾਤ ਤੱਕ Diwan ਸਜੇ, ਪੱਚੀ ਤਰੀਕ ਸਾਰਾ ਦਿਨ ਅਤੇ ਸਾਰੀ ਰਾਤ ਰੈਣ ਸਬਾਈ ਕੀਰਤਨ ਹੋਏ। ਰਾਤ ਦੋ ਵਜੇ ਰੱਖੇ ਪਾਠਾਂ ਦੇ ਭੋਗ ਪੈਣ ਤੋਂ ਬਾਅਦ ਖੰਡੇ ਬਾਟੇ ਦਾ ਅੰਮ੍ਰਿਤ ਤਿਆਰ ਹੋਇਆ। ਬਹੱਤਰ ਤੇ ਕਰੀਬ ਪ੍ਰਾਣੀਆਂ ਨੇ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਗੁਰੂ ਦੀ ਖੁਸ਼ੀ ਪ੍ਰਾਪਤ ਕੀਤੀ।
ਵਾਹਿਗੁਰੂ ਬੋਲ ਕਦੇ ਨਾ ਡੋਲ, ਵਾਹਿਗੁਰੂ ਬੋਲ ਕਦੇ ਨਾ ਡੋਲ।
ਪ੍ਰਬੰਧ ਦੇਖੋ, ਅਸੀਂ ਹਰ ਵਾਰੀ ਉਹ ਬੜੇ ਵੱਡੇ ਵੱਡੇ ਯਤਨ ਕਰਦੇ ਹਾਂ ਕਰਨ ਦੇ, ਪਰ ਇਸ ਵਾਰੀ ਮੈਂ ਮਹਿਸੂਸ ਕਰਦਾ ਕਿ ਪ੍ਰਬੰਧ ਸਾਡੇ ਸੰਗਤ ਦੇ ਇਕੱਠ ਅੱਗੇ ਥੋੜ੍ਹੇ ਫਿੱਕੇ ਪੈ ਗਏ। ਅਖੀਰ ਸਾਡੇ ਹੱਥ ਖੜ੍ਹੇ ਸੀਗੇ, ਸੰਗਤਾਂ ਨੂੰ ਇੱਕੋ ਹੀ ਬੇਨਤੀ ਸੀ ਕਿ ਭਾਈ ਹੁਣ ਤੁਸੀਂ ਆਪ ਸਾਡਾ ਸਹਿਯੋਗ ਦਿਓ ਤਾਂ ਕਿ ਕੋਈ ਮਾੜੀ ਘਟਨਾ ਨਾ ਵਾਪਰ ਜਾਵੇ। ਮਹਾਰਾਜ ਦੀ ਕਿਰਪਾ ਨਾਲ ਸਾਰਾ ਸੁੱਖ ਔਰ ਸ਼ਾਂਤੀ ਦੇ ਨਾਲ ਇਹ ਸਮਾਗਮ ਸਾਡਾ ਸਾਰਾ ਸੰਪੰਨ ਹੋ ਗਿਆ।
ਧੰਨ ਸੰਤ ਬਾਬਾ ਈਸਰ ਸਿੰਘ ਜੀ rarasahib ਵਾਲਿਆਂ ਦੀ ਬਰਸੀ ਸਮਾਗਮ ਦੇ ਅੱਜ ਆਖਰੀ ਦਿਨ, ਜਿੱਥੇ ਇਲਾਕੇ ਦੀ ਸੰਗਤ ਨੇ ਆ ਕੇ ਵੱਡੀ ਗਿਣਤੀ ਦੇ ਵਿੱਚ ਇੱਥੇ ਨਤਮਸਤਕ ਹੋਈ ਹੈ ਇਲਾਕੇ ਦੀ ਸੰਗਤ, ਉੱਥੇ ਹੀ ਦੇਸਾਂ ਵਿਦੇਸਾਂ ਦੀ ਜਿਹੜੀ ਸੰਗਤ ਆ ਉੱਥੇ ਵੀ ਉਹ ਉਹ ਵੀ ਅੱਜ ਸੰਗਤ ਆ ਜਿਹੜੀ ਵੱਡੀ ਗਿਣਤੀ ਦੇ ਵਿੱਚ ਅ, ਨਤਮਸਤਕ ਹੋਈ ਹੈ। ਜਿੱਥੇ ਅੱਜ ਸੰਤ ਬਾਬਾ ਈਸ- ਅ, ਈਸਰ ਸਿੰਘ ਜੀ rarasahib ਵਾਲਿਆਂ ਦੀ ਉਣੰਜਵੀਂ ਬਰਸੀ ਤੇ ਅ, ਵੱਖ-ਵੱਖ ਜਿਹੜੇ ਅ, ਸੰਸਥਾਵਾਂ ਦੇ ਮੁਖੀ, ਧਾਰਮਿਕ, ਰਾਜਨੀਤਿਕ ਜਿਹੜੇ ਨੇਤਾ ਇੱਥੇ ਪਹੁੰਚੇ ਨੇ, ਉੱਥੇ ਹੀ ਜਿਹੜੇ ਸਮਾਜ ਸੇਵੀ ਜਾਂ ਐਨ ਆਰ ਆਈ ਉਹ ਵੀਰ ਜਿਹੜੇ ਸਮੇਂ-ਸਮੇਂ ਤੇ ਆਪਣੀਆਂ ਸੇਵਾਵਾਂ gurdhwarasahib ਨੂੰ ਦਿੰਦੇ ਰਹਿੰਦੇ ਨੇ, ਉਹ ਵੀ ਪਹੁੰਚੇ ਨੇ। ਤੇ ਅੱਜ ਆਖਰੀ ਦਿਨ ਜਿੱਥੇ ਅਸੀਂ ਤੁਹਾਨੂੰ ਉਹ ਲੰਗਰਾਂ ਦੇ ਦਰਸ਼ਨ ਕਰਾਏ ਨੇ ਜਿਹੜੇ ਸੰਗਤ ਲਈ ਲਗਾਏ ਗਏ ਸਨ, ਉੱਥੇ ਹੀ ਅੱਜ ਤੁਹਾਨੂੰ ਅਸੀਂ ਉਹ ਦਸਤਾਰਾਂ ਦੇ ਲੰਗਰ ਵੀ ਦਿਖਾਏ ਨੇ ਜਿਹੜੇ ਕਿ ਹਰ ਸਾਲ ਇੱਥੇ ਗੇਟ ਦੇ ਮੇਨ ਗੇਟ ਤੇ ਲੱਗਦੇ ਨੇ। ਸਾਡੇ ਕੋਲ ਭਾਈ ਰਣਧੀਰ ਸਿੰਘ ਜੀ ਸਕੱਤਰ ਸਾਹਿਬ ਮੌਜੂਦ ਨੇ। ਅੱਜ ਆਪਾਂ ਉਹਨਾਂ ਨਾਲ ਗੱਲ ਕਰਾਂਗੇ ਇਹ ਬਰਸੀ ਦੇ ਸਮਾਗਮ ਕਿਹੋ ਜਿਹੇ ਰਹੇ ਤੇ ਕੌਣ-ਕੌਣ ਸ਼ਖਸੀਅਤਾਂ ਜਿਹੜੀਆਂ ਬਰਸੀ ਸਮਾਗਮਾਂ ਦੇ ਵਿੱਚ ਪਹੁੰਚੀਆਂ ਸਨ ਤੇ ਕਿਹੋ ਜਿਹੇ ਪ੍ਰਬੰਧ ਸਨ, ਕਿਹੋ ਕੌਣ-ਕੌਣ ਸ਼ਖਸੀਅਤਾਂ ਜਿਹੜੀਆਂ ਇੱਥੇ ਆਈਆਂ ਸਨ। ਗੱਲ ਕਰਾਂਗੇ ਭਾਈ ਸਾਹਿਬ ਭਾਈ ਰਣਧੀਰ ਸਿੰਘ ਨਾਲ। ਬਾਬਾ ਜੀ ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਜਿਹੜੇ ਸਮਾਗਮਾਂ ਦੀ ਤੁਸੀਂ ਗੱਲ ਕੀਤੀ ਆ, ਸੱਚਖੰਡ ਵਾਸੀ ਧੰਨ ਧੰਨ ਸੰਤ ਬਾਬਾ ਈਸ਼ਰ ਸਿੰਘ ਮਹਾਰਾਜ rarasahib ਵਾਲਿਆਂ ਦੀ ਇਹ ਉਣੰਜਾਵੀਂ ਸਾਲਾਨਾ ਬਰਸੀ ਸੰਪਰਦਾਇ ਦੇ ਮੌਜੂਦਾ ਮੁਖੀ ਸੰਤ ਬਾਬਾ ਬਲਜਿੰਦਰ ਸਿੰਘ rarasahib ਵਾਲੀ ਦੇਖ ਰੇਖ ਦੇ ਹੇਠ ਬਹੁਤ ਹੀ ਪ੍ਰੇਮ, ਪਿਆਰ, ਸਤਿਕਾਰ ਅਤੇ ਸ਼ਰਧਾ ਦੇ ਨਾਲ ਇਲਾਕੇ ਭਰ ਦੀਆਂ ਦੇਸ਼ ਵਿਦੇਸ਼ ਦੀਆਂ ਸੰਗਤਾਂ ਨੇ ਰਲ ਕੇ ਮਹਾਂਪੁਰਖਾਂ ਦੇ ਬਰਸੀ ਦਾ ਸਮਾਗਮ ਮਨਾਇਆ ਹੈ। ਪਿਛਲੀ ਇੱਕੀ ਤਰੀਕ ਤੋਂ ਲੈ ਕੇ ਮਹਾਂਪੁਰਖਾਂ ਦੀ ਯਾਦ ਦੇ ਅੰਦਰ ਸਮਾਗਮ ਚੱਲ ਰਹੇ ਨੇ। ਇੱਕੀ ਤੋਂ ਲੈ ਕੇ ਤੇਈ ਤਰੀਕ ਤੱਕ ਰਾਤ ਦੇ Diwan ਸਜਦੇ ਸਨ ਔਰ ਫਿਰ ਚੌਵੀ ਤਰੀਕ ਤੋਂ ਲੈ ਕੇ ਜਿੱਦਾਂ ਮਹਾਂਪੁਰਖਾਂ ਦੀ ਯਾਦ ਦੇ ਵਿੱਚ ਅਖੰਡ ਪਾਠ ਸਾਹਿਬ ਪ੍ਰਾਰੰਭ ਹੋਏ, ਚੌਵੀ ਤਰੀਕ ਸਾਰਾ ਦਿਨ ਅੱਧੀ ਰਾਤ ਤੱਕ Diwan ਸਜੇ, ਪੱਚੀ ਤਰੀਕ ਸਾਰਾ ਦਿਨ ਅਤੇ ਸਾਰੀ ਰਾਤ ਰੈਣ ਸਬਾਈ ਕੀਰਤਨ ਹੋਏ। ਰਾਤ ਦੋ ਵਜੇ ਰੱਖੇ ਪਾਠਾਂ ਦੇ ਭੋਗ ਪੈਣ ਤੋਂ ਬਾਅਦ ਅੱਜ ਛੱਬੀ ਤਰੀਕ ਨੂੰ ਸਵੇਰੇ ਖੰਡੇ ਬਾਟੇ ਦਾ ਅੰਮ੍ਰਿਤ ਤਿਆਰ ਹੋਇਆ। ਬਹੱਤਰ ਤੇ ਕਰੀਬ ਪ੍ਰਾਣੀਆਂ ਨੇ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਗੁਰੂ ਦੀ ਖੁਸ਼ੀ ਪ੍ਰਾਪਤ ਕੀਤੀ। ਉਪਰੰਤ ਦਿਨ ਦੇ ਸਮਾਗਮ ਆਰੰਭ ਹੋਏ। ਇਹਨਾਂ ਸਮਾਗਮਾਂ ਦੇ ਦੌਰਾਨ ਜਿੱਥੇ ਦੇਸ਼ਾਂ ਵਿਦੇਸ਼ਾਂ ਤੋਂ ਚੱਲ ਕੇ, ਇਹ ਮੇਰੇ ਕਹਿਣ ਦੀ ਗੱਲ ਨਹੀਂ, ਤੁਸੀਂ ਆਪ ਅੱਖੀਂ ਵੇਖਿਆ ਹੈ ਕਿ ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤ rarasahib ਦੀ ਪਾਵਨ ਪਵਿੱਤਰ ਧਰਤੀ ਨੂੰ ਨਤਮਸਤਕ ਹੋਣ ਵਾਸਤੇ ਪਹੁੰਚੀ ਹੈ, ਮਹਾਂਪੁਰਖਾਂ ਨੂੰ ਸ਼ਰਧਾ ਔਰ ਸਤਿਕਾਰ ਭੇਟ ਕਰਨ ਵਾਸਤੇ ਪਹੁੰਚੀ ਹੈ। ਉੱਥੇ ਵੱਖੋ ਵੱਖਰੀਆਂ ਸੰਪਰਦਾਵਾਂ ਦੇ ਮੁਖੀ ਮਹਾਂਪੁਰਖ, ਤਖਤਾਂ ਦੇ ਜਥੇਦਾਰ ਸਾਹਿਬਾਨ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਅਤੇ ਪੰਥ ਦੀਆਂ ਹੋਰ ਉੱਚ ਕੋਟੀ ਦੀਆਂ ਜਿਹੜੀਆਂ ਧਾਰਮਿਕ ਹਸਤੀਆਂ ਸਨ, ਜਿਨ੍ਹਾਂ ਵਿੱਚ ਭਾਈ ਸਾਹਿਬ ਭਾਈ ਗਿਆਨੀ ਪਿੰਦਰਪਾਲ ਸਿੰਘ ਜੀ, ਸੰਤ ਬਾਬਾ ਸਰਬਜੋਤ ਸਿੰਘ ਜੀ ਬੇਦੀ ਸਾਹਿਬ, ਸੰਤ ਬਾਬਾ ਅਵਤਾਰ ਸਿੰਘ ਜੀ ਸੁਰ ਸਿੰਘ ਵਾਲੇ, ਜੋ ਸੰਪਰਦਾਇ ਬਿਧੀ ਚੰਦ ਦੇ ਬਾਰ੍ਹਵੇਂ ਮੁਖੀ ਦੇ ਤੌਰ ਤੇ ਆਪਣੀਆਂ ਸੇਵਾਵਾਂ ਪੰਥ ਨੂੰ ਦੇ ਰਹੇ ਨੇ, ਔਰ ਸੰਤ ਬਾਬਾ ਜਗਜੀਤ ਸਿੰਘ ਜੀ ਹਰਖੋਵਾਲ ਸਮੇਤ ਪੰਥ ਦੀਆਂ ਵੱਡੀਆਂ ਹਸਤੀਆਂ ਨੇ ਆ ਕੇ ਇਹਨਾਂ ਸਮਾਗਮਾਂ ਦੇ ਵਿੱਚ ਹਾਜ਼ਰੀਆਂ ਭਰੀਆਂ। ਉੱਥੇ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ, ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਸਾਹਿਬ ਔਰ ਸਾਬਕਾ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਸਿੰਘ ਸਾਹਿਬ ਗਿਆਨੀ ਗੁਰਬਚਨ ਸਿੰਘ ਸਮੇਤ ਹੋਰ ਧਾਰਮਿਕ ਹਸਤੀਆਂ ਨੇ ਆ ਕੇ ਹਾਜ਼ਰੀਆਂ ਭਰ ਕੇ ਮਹਾਂਪੁਰਖਾਂ ਨੂੰ ਸ਼ਰਧਾ ਔਰ ਸਤਿਕਾਰ ਭੇਟ ਕੀਤਾ ਹੈ। ਜਿੱਥੇ ਤੁਸੀਂ ਪ੍ਰਬੰਧਾਂ ਦੀ ਗੱਲ ਕੀਤੀ ਹੈ, ਪ੍ਰਬੰਧ ਦੇਖੋ ਅਸੀਂ ਹਰ ਵਾਰੀ ਉਹ ਬੜੇ ਵੱਡੇ ਵੱਡੇ ਯਤਨ ਕਰਦੇ ਹਾਂ ਕਰਨ ਦੇ, ਪਰ ਇਸ ਵਾਰੀ ਮੈਂ ਮਹਿਸੂਸ ਕਰਦਾ ਕਿ ਪ੍ਰਬੰਧ ਸਾਡੇ ਸੰਗਤ ਦੇ ਇਕੱਠ ਅੱਗੇ ਥੋੜ੍ਹੇ ਫਿੱਕੇ ਪੈ ਗਏ, ਕਿਉਂਕਿ ਸੰਗਤ ਦਾ ਇਕੱਠ ਹੀ ਐਡਾ ਵੱਡਾ ਸੀ ਕਿ ਨਾ ਤਾਂ ਉਹਨੂੰ ਪ੍ਰਸ਼ਾਸਨ ਕੰਟਰੋਲ ਕਰ ਸਕਿਆ, ਨਾ ਉਹਨੂੰ ਟ੍ਰੈਫਿਕ ਪੁਲਿਸ ਕੰਟਰੋਲ ਕਰ ਸਕੀ ਅਤੇ ਨਾ ਹੀ ਸਾਡੇ ਸੇਵਾਦਾਰ ਉਸ ਪ੍ਰਬੰਧ ਨੂੰ ਕੰਟਰੋਲ ਕਰਨ ਦੇ ਵਿੱਚ ਕੋਈ ਬਹੁਤੇ ਕਾਮਯਾਬ ਹੋਏ ਨੇ। ਅਖੀਰ ਸਾਡੇ ਹੱਥ ਖੜ੍ਹੇ ਸੀਗੇ, ਸੰਗਤਾਂ ਨੂੰ ਇੱਕੋ ਹੀ ਬੇਨਤੀ ਸੀ ਕਿ ਭਾਈ ਹੁਣ ਤੁਸੀਂ ਆਪ ਸਾਡਾ ਸਹਿਯੋਗ ਦਿਓ ਤਾਂ ਕਿ ਕੋਈ ਮਾੜੀ ਘਟਨਾ ਨਾ ਵਾਪਰ ਜਾਵੇ। ਪਰ ਫਿਰ ਵੀ ਮੈਂ ਸਮਝਦਾ ਕਿ ਮਹਾਂਪੁਰਖਾਂ ਦੀ ਐਡੀ ਵੱਡੀ ਬਖਸ਼ਿਸ਼ ਹੈ, ਕਿਰਪਾ ਹੈ। ਦੇਖੋ ਸੰਗਤਾਂ ਦਾ ਐਡਾ ਵੱਡਾ ਇਕੱਠ ਹੋਣ ਦੇ ਬਾਵਜੂਦ ਇੱਕ ਰੰਚਕ ਮਾਤਰ ਵੀ ਕੋਈ ਮਾੜੀ ਘਟਨਾ ਇਸ ਸਥਾਨ 'ਤੇ ਕਦੇ ਨਹੀਂ ਵਾਪਰੀ। ਇਸ ਵਾਰੀ ਵੀ ਇਹ ਪਰਿਵਾਰ ਮਹਾਰਾਜ ਦੀ ਕਿਰਪਾ ਨਾਲ ਸਾਰਾ ਸੁੱਖ ਔਰ ਸ਼ਾਂਤੀ ਦੇ ਨਾਲ ਇਹ ਸਮਾਗਮ ਸਾਡਾ ਸਾਰਾ ਸੰਪੰਨ ਹੋ ਗਿਆ। ਜਿੱਥੋਂ ਤੱਕ ਲੰਗਰਾਂ ਦੀ ਤੁਸੀਂ ਗੱਲ ਕੀਤੀ ਹੈ, ਲੰਗਰਾਂ ਦੇ ਵਿੱਚ ਬੇਸ਼ੱਕ ਸਾਡਾ ਲੰਗਰ ਦਾ ਬਹੁਤ ਵੱਡਾ ਪ੍ਰਬੰਧ ਹੈ, ਪਰ ਫਿਰ ਵੀ ਮੈਂ ਸਮਝਦਾ ਕਿ ਇੱਕ ਲੰਗਰ ਦੇ ਨਾਲ ਇੰਨੀ ਸੰਗਤ ਨੂੰ ਕੰਟਰੋਲ ਨਹੀਂ ਕੀਤਾ ਜਾ ਸਕਦਾ, ਜਿਸ ਕਰਕੇ ਇਲਾਕੇ ਭਰ ਦੀਆਂ ਜਿਹੜੀਆਂ ਧਾਰਮਿਕ ਸਮਾਜਿਕ ਸੰਸਥਾਵਾਂ ਨੇ ਔਰ ਗੁਰੂ ਘਰਾਂ ਦੀਆਂ ਕਮੇਟੀਆਂ ਨੇ, ਉਹਨਾਂ ਨੇ ਥਾਂ ਥਾਂ ਤੇ ਲੰਗਰਾਂ ਦੇ ਪ੍ਰਬੰਧ, ਛਬੀਲਾਂ ਦਾ ਪ੍ਰਬੰਧ, ਆਈਸਕ੍ਰੀਮ ਦੇ ਲੰਗਰ, ਦੁੱਧ ਦੇ ਲੰਗਰ, ਪਤਾ ਨਹੀਂ ਕਿੰਨੇ ਕੁ ਪਦਾਰਥਾਂ ਦੇ ਅਲੱਗ-ਅਲੱਗ ਤਰ੍ਹਾਂ ਦੇ ਲੰਗਰ ਮਹਾਂਪੁਰਖਾਂ ਦੇ ਬਰਸੀ ਸਮਾਗਮਾਂ ਤੇ ਲਾ ਕੇ ਔਰ ਸਾਰੀਆਂ ਲੰਗਰ ਕਮੇਟੀਆਂ ਨੇ, ਸਾਰੀਆਂ ਸੰਸਥਾਵਾਂ ਨੇ ਗੁਰੂ ਘਰ ਦੀ ਔਰ ਮਹਾਂਪੁਰਖਾਂ ਦੀ ਖੁਸ਼ੀ ਪ੍ਰਾਪਤ ਕੀਤੀ ਹੈ। ਤਦ ਕਿਤੇ ਜਾ ਕੇ ਮੈਂ ਸਮਝਦਾ ਕਿ ਜਦੋਂ ਐਡੇ ਐਡੇ ਲੰਗਰਾਂ ਦੇ ਪ੍ਰਬੰਧ ਹੋਣ ਤਾਂ ਇੰਨੀ ਸੰਗਤ ਨੂੰ ਲੰਗਰ ਛਕਾਇਆ ਜਾ ਸਕਦਾ ਹੈ। ਇਸ ਕਰਕੇ ਮੈਂ ਉਹਨਾਂ ਸਾਰੀਆਂ ਸੰਸਥਾਵਾਂ ਦਾ, ਸਾਰੇ ਧਾਰਮਿਕ ਆਗੂਆਂ ਦਾ, ਸਾਰੇ ਸੇਵਾਦਾਰਾਂ ਦਾ, ਜਿਨ੍ਹਾਂ ਨੇ ਸਾਨੂੰ ਇਹਨਾਂ ਸਮਾਗਮਾਂ ਦੇ ਦੌਰਾਨ ਆਪਣੀਆਂ ਸੇਵਾਵਾਂ ਦਿੱਤੀਆਂ, ਮੈਂ ਇੱਕ ਇੱਕ ਕਰਕੇ ਉਹਨਾਂ ਦਾ ਰੋਮ ਰੋਮ ਕਰਕੇ ਰਿਣੀ ਹਾਂ। ਸੰਪਰਦਾਇ ਦੇ ਮੌਜੂਦਾ ਮੁਖੀ ਸ਼੍ਰੀਮਾਨ ਸੰਤ ਬਾਬਾ ਬਲਜਿੰਦਰ ਸਿੰਘ ਰਾੜਾ ਸਾਹਿਬ ਵਾਲਿਆਂ ਵੱਲੋਂ, ਜਿਨ੍ਹਾਂ ਨੇ ਸਾਨੂੰ ਇਹ ਸਾਰੇ ਸਮਾਗਮਾਂ ਦੇ ਦੌਰਾਨ ਆਪਣੀਆਂ ਸੇਵਾਵਾਂ ਦੇਣ ਦੇ ਵਿੱਚ ਕੋਈ ਬਾਕੀ ਨਹੀਂ ਛੱਡੀ। ਸੋ ਮੈਂ ਆਈਆਂ ਸੰਗਤਾਂ ਦਾ, ਆਏ ਸਿੰਘ ਸਾਹਿਬਾਨਾਂ ਦਾ, ਧਾਰਮਿਕ ਆਗੂਆਂ ਦਾ, ਮਹਾਂਪੁਰਖਾਂ ਦਾ ਸੰਪਰਦਾਇ ਵੱਲੋਂ ਰੋਮ ਰੋਮ ਕਰਕੇ ਰਿਣੀ ਹਾਂ। ਉਹਨਾਂ ਸਾਰੇ ਸੇਵਾਦਾਰਾਂ ਦਾ ਵੀ ਧੰਨਵਾਦੀ ਹਾਂ ਔਰ ਖਾਸ ਕਰਕੇ ਪ੍ਰੈਸ ਨੇ ਵੀ ਸਾਡਾ ਹਮੇਸ਼ਾ ਲਈ, ਮੈਂ ਸਮਝਦਾ ਕਿ ਜਿਹੜਾ ਸੱਚ ਦਾ ਸਾਥ, ਸੱਚ ਦਾ ਸਹਿਯੋਗ ਸਾਰੀ ਪ੍ਰੈਸ ਨੇ ਦਿੱਤਾ ਹੈ। ਸਾਰੀ ਪ੍ਰੈਸ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।